ਮੈਂ ਵੋਟਾਂ ਦੇ ਵਿੱਚ ਸਾਰੇ ਤਰ੍ਹਾਂ ਦੀਆਂ ਵੋਟਾਂ ਦੇਖੀਆਂ ਸਾਰੀਆਂ ਸਰਕਾਰਾਂ ਦੇ ਵਿੱਚ, ਇਹੋ ਜਿਹੀ ਜਿਹੜੀ ਗੁੰਡਾਗਰਦੀ ਹੈ, ਇਹੋ ਜਿਹਾ ਧੱਕਾ ਮੈਂ ਕਦੇ ਨਹੀਂ ਦੇਖਿਆ। ਪੁਲਿਸ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਗੁੰਡੇ ਲੱਗੇ ਹੋਏ ਆ, ਜਿਹੜਾ ਕੋਈ ਕੈਂਡੀਡੇਟ ਪਹਿਲਾਂ ਉਹਨੂੰ ਅੰਦਰ ਵੜਨ ਨਹੀਂ ਦਿੱਤਾ ਜਾਂਦਾ, ਜਦੋਂ ਅੰਦਰ ਵੜ ਜਾਂਦਾ ਇਕੱਲਾ ਤੁਰ ਕੇ ਜਾਂਦਾ ਉੱਥੋਂ, ਅੰਦਰ ਗੁੰਡੇ ਲੱਗੇ ਹੈਗੇ, ਉੱਥੋਂ ਫਾਈਲ ਖੋਹ ਕੇ ਲੈ ਜਾਂਦੇ ਉਹਦੀ। ਜੇ ਕੋਈ ਫਾਈਲ ਨਹੀਂ ਛੱਡਦਾ ਉਹਦੇ ਮੁੱਕੇ ਮਾਰੇ ਜਾਂਦੇ, ਕੜੇ ਮਾਰੇ ਕਿਸੇ ਦੇ ਸਿਰ ਤੇ। ਉਹ ਇੱਕ ਲੇਡੀ ਹੈਗੀ, ਉਹਨੂੰ ਮਤਲਬ ਬਹੁਤ ਸਾਰੀਆਂ ਲੇਡੀਜ਼ ਨੂੰ ਸਿੱਟਿਆ ਥੱਲੇ ਤੇ ਫਾਈਲ ਖੋਹ ਕੇ ਪਾੜ ਦਿੱਤੀ। ਪੁਲਿਸ ਦੇ ਸਾਹਮਣੇ ਡੀਐਸਪੀ ਖੜੇ ਨੇ ਉੱਥੇ, ਐਸਪੀ ਖੜੇ ਨੇਗੇ ਉੱਥੇ, ਐਸਐਚਓ ਖੜੇ ਨੇਗੇ, ਕੋਈ ਬੋਲਦਾ ਨਹੀਂ, ਮੂੰਹ ਪਰਾਂ ਕਰ ਲੈਂਦੇ ਸੀਗੇ। ਬਾਘੇ ਪੁਰਾਣੇ ਦੇ ਵਿੱਚ ਸ਼ਰੇਆਮ ਅਮਲੀ ਬਿਠਾਏ ਹੋਏ ਲਿਆ ਕੇ, ਨਸ਼ੇ ਨਸ਼ੇੜੀ ਬੰਦੇ, ਸਾਫ਼ ਪਤਾ ਲੱਗਦਾ ਵੀ ਗੋਲੀਆਂ ਕੈਪਸੂਲ ਖਾਦੇ ਹੋਏ ਆ ਅੰਦਰ।
ਜੀ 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 ਜੀ
ਉਹ ਬੈਠੇ ਕਿੱਥੇ ਆ? ਉਹ ਵੀਡੀਓ ਦਫ਼ਤਰ ਦੇ ਅੰਦਰ। ਇਹ ਭਗਤ ਸਿੰਘ ਦੀਆਂ ਗੱਲਾਂ ਕਰਦੇ ਆ, ਇਹ ਇਹ ਭੀਮ ਭੀਮ ਰਾਓ ਅੰਬੇਡਕਰ ਦੀਆਂ ਗੱਲਾਂ ਕਰਦੇ ਆ। ਮੈਂ ਸਮਝਦਾ ਵੀ ਜੇ ਭਗਤ ਸਿੰਘ ਜਾਂ ਬਾਬਾ ਭੀਮ ਰਾਓ ਅੰਬੇਡਕਰ ਇਸ ਟਾਈਮ ਹੋਣ, ਸਭ ਤੋਂ ਪਹਿਲਾਂ ਇਹਨਾਂ ਦਾ ਜਲੂਸ ਕੱਢਣ, ਸਭ ਤੋਂ ਪਹਿਲਾਂ ਭਗਵੰਤ ਮਾਨ ਜੀ ਨੂੰ ਕਹਿਣ ਵੀ ਵੀ ਆਹ ਕੀ ਗੰਦ ਪਾਇਆ ਤੂੰ। ਭਗਵੰਤ ਮਾਨ ਜੀ, ਜੇ ਤੁਸੀਂ ਇਹ ਇਲੈਕਸ਼ਨ ਲੜਨ ਹੀ ਨਹੀਂ ਦੇਣੀ ਸੀ, ਫਿਰ ਤੁਸੀਂ ਇੰਨਾ ਖਰਚਾ ਕਿਉਂ ਕਰਾ ਰਹੇ ਹੋ ਲੋਕਾਂ ਦਾ? ਤੁਸੀਂ ਸਿੱਧਾ ਕਹਿ ਦਿੰਦੇ ਕਿ ਇਹ ਤਾਂ ਜੀ ਅਸੀਂ ਨੋਮੀਨੇਟ ਕਰਨੇ ਆ।
ਜੀ।
ਬਹੁਤ ਸਾਰੇ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਸੀਗੇ ਉਹ ਪੁਲਿਸ ਨੇ ਘਰੋਂ ਚੱਕ ਲਏ, ਕਿਸੇ ਨੂੰ ਐਸਡੀਐਮ ਦਫ਼ਤਰ ਦੇ ਵਿੱਚ ਬੰਦ ਕਰਤਾ, ਕਿਸੇ ਨੂੰ ਕਿਤੇ ਕਮਰਿਆਂ ਦੇ ਵਿੱਚ ਬੰਦ ਕਰ ਦਿੱਤਾ।
ਜਿੱਥੇ ਸਰਕਾਰ ਨੇ ਧੱਕਾ, ਸਰਕਾਰ ਧੱਕਾ ਕਰ ਹੀ ਰਹੀ ਹੈ, ਪਰ ਆਪੋਜੀਸ਼ਨ ਉਹ ਧੱਕੇ ਦਾ ਵਿਰੋਧ ਉਸ ਤਰੀਕੇ ਨਾਲ ਕਰ ਰਹੀ ਹੈ।
ਇਹ ਆਪੋਜੀਸ਼ਨ ਪਾਰਟੀਆਂ 'ਚ ਦਮ ਹੋਣਾ ਚਾਹੀਦਾ ਔਰ ਇਹਨਾਂ ਨੂੰ ਚਾਹੀਦਾ ਵੀ ਅਸੀਂ ਉੱਥੇ ਯਾਰ ਤੁਹਾਡੇ ਕੋਲ ਇੰਨੇ ਇੰਨੇ ਬੰਦੇ ਆ, ਤੁਹਾਡੇ ਕੋਲ ਇੰਨੇ ਇੰਨੇ ਤੁਹਾਡੇ ਕੋਲ ਕੈਡਰ ਨੇ, ਤੁਸੀਂ ਉੱਥੇ ਗਾਹ ਪਾ ਦਿਓ ਜਿੱਥੇ ਧੱਕਾ ਹੁੰਦਾ। ਆਪੋਜੀਸ਼ਨ ਬਿਲਕੁਲ ਆਪਣਾ ਸਹੀ ਤਰੀਕੇ ਨਾਲ ਰੋਲ ਨਹੀਂ ਰੋਲ ਨਹੀਂ ਨਿਭਾ ਰਹੀ। ਕੋਈ ਕਿਸੇ ਉਮੀਦਵਾਰ ਵੱਲ, ਕੋਈ ਕਿਸੇ ਤੁਹਾਡੇ ਲੀਡਰਸ ਤੁਹਾਡੇ ਕੋਈ ਫੇਸਬੁੱਕ ਤੇ ਲਾਈਵ ਹੋ ਜਾਂਦੇ ਆ, ਕੋਈ ਤੁਹਾਡੇ ਥਾਣੇ ਦੇ ਵਿੱਚ ਲਾਈਵ ਹੋ ਜਾਂਦੇ। ਇਸ ਤਰੀਕੇ ਦੇ ਨਾਲ ਆਪੋਜੀਸ਼ਨ ਥੋੜ੍ਹੀ ਇਸ ਤਰੀਕੇ ਦੇ ਨਾਲ ਥੋੜ੍ਹੀ ਲੜਿਆ ਜਾਂਦਾ ਆਪਦੇ ਲੋਕਾਂ ਦੇ ਲਈ।
ਤਾਂ ਸਾਡੇ ਨਾਲ ਮਨ ਗੋਇਲ ਜੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਜੋ ਐਮਸੀ ਇਲੈਕਸ਼ਨਾਂ ਦੇ ਵਿੱਚ ਕਾਗਜ਼ ਖੋਹਣ ਦੀ ਤੇ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਹੋ ਰਹੀ ਹੈ। ਗੋਇਲ ਸਾਹਿਬ, ਸਵਾਗਤ ਹੈ ਤੁਹਾਡਾ ਲੋਕ ਆਵਾਜ਼ ਟੀਵੀ ਤੇ।
Thank you ਜੀ, thank you.
Goyal ਸਾਹਿਬ, ਕਿਵੇਂ ਦੇਖਦੇ ਹੋ? ਕੱਲ੍ਹ ਦੀਆਂ ਤੁਸੀਂ ਵੀ ਪੋਸਟਾਂ ਪਾ ਰਹੇ ਹੋ, ਲਗਾਤਾਰ ਅਪਡੇਟ ਦੇ ਰਹੇ ਹੋ, ਲਗਾਤਾਰ ਖਬਰਾਂ, ਚਰਚਾਵਾਂ, ਵੀਡੀਓ ਇਹ ਆ ਰਹੀਆਂ ਨੇ ਕਿ ਕੋਈ ਫਾਰਮ ਭਰਨ ਜਾਂਦਾ ਉਹ ਤੋਂ ਫਾਰਮ ਖੋਹ ਲਏ ਜਾਂਦੇ ਹੈ, ਕਿਸੇ ਨੂੰ ਪੁਲਿਸ ਥਾਣੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ, ਕਿਸੇ ਨੂੰ ਅੱਗੇ ਪਹੁੰਚਣ ਨਹੀਂ ਦਿੱਤਾ ਜਾਂਦਾ। ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਭਗਤ ਸਿੰਘ ਦੇ ਅਸੀਂ ਰਾਹ ਤੇ ਚੱਲਣ ਵਾਲੇ ਹਾਂ, ਲੋਕਤੰਤਰ 'ਚ ਵਿਸ਼ਵਾਸ 'ਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਲਗਾਉਂਦੇ ਨੇ, ਉਹਨਾਂ ਦੇ ਰਾਜ ਵਿੱਚ ਜਿਹੜਾ ਇਹ ਕੁਝ ਵਾਪਰ ਰਿਹਾ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਮਨਿੰਦਰ ਜੀ, ਮੈਂ ਕਹਿੰਦਾ ਵੀ ਮੈਂ ਵੋਟਾਂ ਦੇ ਵਿੱਚ ਸਾਰੇ ਤਰ੍ਹਾਂ ਦੀਆਂ ਵੋਟਾਂ ਦੇਖੀਆਂ ਸਾਰੀਆਂ ਸਰਕਾਰਾਂ ਦੇ ਵਿੱਚ, ਪਰ ਇਹੋ ਜਿਹੀ ਜਿਹੜੀ ਗੁੰਡਾਗਰਦੀ ਹੈ, ਇਹੋ ਜਿਹਾ ਧੱਕਾ ਮੈਂ ਕਦੇ ਨਹੀਂ ਦੇਖਿਆ।
ਜੀ।
ਮਤਲਬ ਇਹ ਲੋਕ ਜਿਹੜੇ ਕਿ ਲੋਕਤੰਤਰ ਦੀ ਗੱਲ ਕਰਕੇ ਸੱਤਾ ਦੇ ਵਿੱਚ ਆਏ ਸੀ, ਜਿਹੜੇ ਕਿ ਧੱਕੇ ਨੂੰ ਧੱਕੇ ਧੱਕੇ ਦੀ ਗੱਲ ਕਰਕੇ ਸੱਤਾ ਦੇ ਵਿੱਚ ਆਏ ਸੀ ਕਿ ਧੱਕਾ ਨਹੀਂ ਹੋਣਾ ਚਾਹੀਦਾ, ਉਹ ਅੱਜ ਲੋਕਾਂ ਨਾਲ ਸ਼ਰੇਆਮ ਧੱਕਾ ਕਰ ਰਹੇ ਆ।
ਮਤਲਬ ਤੁਸੀਂ ਦੇਖੋ ਕਿ ਕਿਸੇ ਨੂੰ ਕੋਈ ਬੰਦਾ ਜਾ ਰਿਹਾ ਹੈਗਾ ਕਾਗਜ਼ ਭਰਨ ਸੈਕਟਰੀਏਟ ਦੇ ਵਿੱਚ, ਡੀਸੀ ਦਫ਼ਤਰ ਦੇ ਨਾਲ ਉਹਦੇ ਕਾਗਜ਼ ਖੋਹ ਲਏ ਜਾਂਦੇ ਆ। ਪਟਿਆਲੇ ਦੀ ਗੱਲ ਦੇਖੋ, ਪਟਿਆਲਾ ਸੈਕਟਰੀਏਟ ਦੇ ਵਿੱਚ ਡੀਸੀ ਦਫ਼ਤਰ ਉੱਥੇ ਹੀ ਹੈ, ਉੱਥੇ ਦੋ ਤਿੰਨ ਸੌ ਬੰਦਾ ਪੁਲਿਸ ਦਾ ਖੜਾ ਹੈਗਾ, ਐਸਐਸਪੀ ਦਫ਼ਤਰ ਉੱਥੇ ਹੀ ਹੈ।
ਜੀ ਜੀ ਜੀ
ਉੱਥੇ ਮਤਲਬ ਪੁਲਿਸ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਗੁੰਡੇ ਲੱਗੇ ਹੋਏ ਆ। ਜਿਹੜਾ ਕੋਈ ਕੈਂਡੀਡੇਟ ਪਹਿਲਾਂ ਉਹਨੂੰ ਅੰਦਰ ਵੜਨ ਨਹੀਂ ਦਿੱਤਾ ਜਾਂਦਾ, ਜਦੋਂ ਅੰਦਰ ਵੜ ਜਾਂਦਾ ਇਕੱਲਾ ਤੁਰ ਕੇ ਜਾਂਦਾ ਉੱਥੋਂ, ਅੰਦਰ ਗੁੰਡੇ ਲੱਗੇ ਆ ਕਿ ਉੱਥੋਂ ਫਾਈਲ ਖੋਹ ਕੇ ਲੈ ਜਾਂਦੇ ਉਹਦੀ। ਜੇ ਕੋਈ ਫਾਈਲ ਨਹੀਂ ਛੱਡਦਾ ਉਹਦੇ ਮੁੱਕੇ ਮਾਰੇ ਜਾਂਦੇ, ਕੜੇ ਮਾਰੇ ਕਿਸੇ ਦੇ ਸਿਰ ਤੇ। ਉਹ ਇੱਕ ਲੇਡੀ ਹੈਗੀ, ਉਹਨੂੰ ਮਤਲਬ ਬਹੁਤ ਸਾਰੀਆਂ ਲੇਡੀਜ਼ ਨੂੰ ਸਿੱਟਿਆ ਥੱਲੇ ਤੇ ਫਾਈਲ ਖੋਹ ਕੇ ਪਾੜ ਦਿੱਤੀ। ਕੋਈ ਬੰਦੇ ਦੋ ਦੋ ਤਿੰਨ ਤਿੰਨ ਵਾਰ ਕਾਗਜ਼ ਲੈ ਕੇ ਉਹ ਰਸਤੇ 'ਚ ਪਾੜ ਦਿੱਤੇ ਗਏ। ਫਿਰ ਜਦੋਂ ਉਹ ਗੇਟ ਤੇ ਪਹੁੰਚਦੇ ਸੀ, ਬਿਲਡਿੰਗ ਦੇ ਗੇਟ ਤੇ, ਉੱਥੇ ਪੁਲਿਸ ਕਹਿੰਦੀ ਸੀ ਵੀ ਸਾਨੂੰ ਫਾਈਲ ਚੈੱਕ ਕਰਾਓ। ਜਦੋਂ ਫਾਈਲ ਚੈੱਕ ਕਰਦੀ ਸੀ ਪੁਲਿਸ, ਫਾਈਲ ਚੈੱਕ ਕਰਦੇ ਕਰਦੇ ਖੋਹ ਕੇ ਲੈ ਜਾਂਦੇ ਸੀ ਆਮ ਆਦਮੀ ਪਾਰਟੀ ਦੇ ਗੁੰਡੇ। ਪੁਲਿਸ ਦੇ ਸਾਹਮਣੇ ਡੀਐਸਪੀ ਖੜੇ ਨੇ ਉੱਥੇ, ਐਸਪੀ ਖੜੇ ਨੇਗੇ ਉੱਥੇ, ਐਸਐਚਓ ਖੜੇ ਨੇਗੇ, ਕੋਈ ਬੋਲਦਾ ਨਹੀਂ, ਮੂੰਹ ਪਰਾਂ ਕਰ ਲੈਂਦੇ ਸੀਗੇ। ਤੇ ਔਰ ਉਸ ਤੋਂ ਬਾਅਦ ਜਦੋਂ ਕੋਈ ਫਾਈਲ ਬੰਦਾ ਧੱਕੇ ਨਾਲ ਰੌਲਾ ਪਾ ਕੇ ਕੋਈ ਵੀਹ ਪੰਜਾਹ ਵੀਹ ਦਸ ਵੀਹ ਬੰਦੇ ਇਕੱਠੇ ਹੋ ਕੇ ਅੰਦਰ ਫਾਈਲ ਲਿਜਾਣ ਦੇ ਵਿੱਚ ਵੀ ਸ਼ਾਮਲ ਹੋਏ ਸੀ, ਅੰਦਰ ਕਹਿੰਦੇ ਸੀ ਇੱਕ ਜਣੇ ਨੇ ਜਾਣ ਨਾਲ, ਤੇ ਅੰਦਰ ਪੌੜੀਆਂ ਚੜ੍ਹਨ ਲੱਗੇ, ਉੱਥੇ ਫੀਲਡਿੰਗ ਲੱਗੀ ਹੋਈ ਸੀ ਕਿ ਦਸ ਵੀਹ ਬੰਦੇ ਉੱਥੇ ਆਮ ਆਦਮੀ ਪਾਰਟੀ ਦੇ ਗੁੰਡੇ ਉੱਥੇ ਲੱਗੇ ਹੋਏ ਸੀ, ਜਿਹੜੇ ਉੱਥੇ ਪੌੜੀਆਂ ਦੇ ਵਿੱਚ ਫਾਈਲ ਖੋਲਾਂਦੇ ਸੀ, ਮੁੱਕੇ ਮਾਰਦੇ ਸੀਗੇ, ਲੇਡੀਜ਼ ਨੂੰ ਕੁੱਟਿਆ ਅੰਦਰ, ਬਾਹਰ ਕੁੱਟਿਆ ਬਹੁਤ ਸਾਰੀਆਂ ਲੇਡੀਜ਼ ਨੂੰ, ਥੱਲੇ ਸਿੱਟਤਾ, ਮਤਲਬ ਕੱਪੜੇ ਪਾੜ ਦਿੱਤੇ ਬੰਦਿਆਂ ਬੰਦਿਆਂ ਦੇ।
ਜੀ
ਮਤਲਬ ਇਹੋ ਜਿਹੀ ਗੁੰਡਾਗਰਦੀ ਤਾਂ ਮੈਂ ਦੇਖੀ ਨਹੀਂ। ਬਹੁਤ ਸਾਰੇ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਸੀਗੇ ਉਹ ਪੁਲਿਸ ਨੇ ਘਰੋਂ ਚੱਕ ਲਏ, ਕਿਸੇ ਨੂੰ ਐਸਡੀਐਮ ਦਫ਼ਤਰ ਦੇ ਵਿੱਚ ਬੰਦ ਕਰਤਾ, ਕਿਸੇ ਨੂੰ ਕਿਤੇ ਕਮਰਿਆਂ ਦੇ ਵਿੱਚ ਬੰਦ ਕਰ ਦਿੱਤਾ। ਬਹੁਤ ਸਾਰੀਆਂ ਥਾਵਾਂ ਤੇ, ਜਿਵੇਂ ਦੇਵੀਗੜ੍ਹ ਹੋ ਗਿਆ, ਹੋਰ ਥਾਵਾਂ ਤੇ ਮੈਂ ਸੁਣਿਆ ਘਨੌਰ ਵੀ ਹੋ ਗਿਆ, ਕੈਂਡੀਡੇਟ ਹੀ ਚੱਕ ਲਏ ਪੁਲਿਸ ਨੇ ਸਾਰੇ। ਮਤਲਬ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੀ ਸਿੱਧੇ ਜਿੱਤ ਗਏ, ਕੋਈ ਬੰਦਾ ਖੜਾ ਹੀ ਨਹੀਂ ਹੋਇਆ, ਮਤਲਬ ਕਿਸੇ ਨੂੰ ਖੜਾ ਹੀ ਹੋਣ ਨਹੀਂ ਦਿੱਤਾ ਉੱਥੇ ਵੋਟਾਂ ਦੇ ਵਿੱਚ।
ਜੀ
ਔਰ ਬਹੁਤ ਹੁਣ ਤੁਸੀਂ ਦੇਖੋ ਆਪੋਜੀਸ਼ਨ ਪਾਰਟੀਆਂ ਦੇ ਵਿੱਚ ਕਾਂਗਰਸ ਕਹਿ ਰਹੀ ਹੈ ਸਾਡੇ ਸੱਠ ਚੋਂ ਵੀਹ ਬੰਦੇ ਭਰ ਸਕੇ ਫਾਰਮ, ਚਾਲੀ ਬੰਦਿਆਂ ਨੂੰ ਫਾਰਮ ਹੀ ਭਰਨੀ ਭਰਨ ਨਹੀਂ ਦਿੱਤੇ, ਆਮ ਆਦਮੀ ਪਾਰਟੀ ਦੇ ਸਿੱਧੇ ਜਿੱਤ ਗਏ। ਇਹੋ ਜਿਹੀ ਗੁੰਡਾਗਰਦੀ ਤੁਸੀਂ ਦੇਖੀ ਹੈ ਕਦੇ?
ਜੀ ਜੀ ਜੀ
ਮਤਲਬ ਸਮਾਣੇ ਦਾ ਮੈਂ ਦੇਖ ਰਿਹਾ ਸੀ ਕਿ ਹਲਕਾ ਇੰਚਾਰਜ ਆਪੋਜੀਸ਼ਨ ਦਾ ਖੜਾ ਹੈਗਾ, ਐਸਐਚਓ ਖੜਾ ਹੈਗਾ, ਸਾਹਮਣੇ ਰਿਟਰਨਿੰਗ ਆਫੀਸਰ ਬੈਠਾ ਹੈਗਾ ਦਫ਼ਤਰ ਦੇ ਅੰਦਰ, ਕੈਂਡੀਡੇਟ ਫਾਰਮ ਭਰਨ ਆਏ ਆ, ਰਿਟਰਨਿੰਗ ਆਫੀਸਰ, ਐਸਐਚਓ, ਹਲਕਾ ਇੰਚਾਰਜ ਆਪੋਜੀਸ਼ਨ ਦੇ ਉੱਥੇ ਖੜੇ ਆ ਬੰਦੇ, ਤੀਹ ਵੀਹ ਤੀਹ ਬੰਦੇ ਹੋਰ ਖੜੇ ਆ, ਉਹਨਾਂ ਸਾਹਮਣੇ ਦੋ ਬੰਦੇ ਆ ਕੇ ਘੜੀਸ ਕੇ ਫਾਈਲ ਲੈ ਗਏ ਔਰ ਪੁਲਿਸ ਖੜੀ ਐ ਨਹੀਂ, ਪੁਲਿਸ ਬੋਲੀ ਨਹੀਂ ਕੁਛ। ਤੁਸੀਂ ਦੇਖੋ ਵੀ ਕਿਸ ਹੱਦ ਤੱਕ ਗੁੰਡਾਗਰਦੀ ਹੈ ਇਹ। ਮੈਂ ਇਹੋ ਜਿਹੀ ਗੁੰਡਾਗਰਦੀ ਕਦੇ ਨਹੀਂ ਦੇਖੀ। ਇਹ ਭਗਤ ਸਿੰਘ ਦੀਆਂ ਗੱਲਾਂ ਕਰਦੇ ਆ, ਇਹ ਇਹ ਭੀਮ ਭੀਮ ਰਾਓ ਅੰਬੇਡਕਰ ਦੀਆਂ ਗੱਲਾਂ ਕਰਦੇ ਆ। ਮੈਂ ਸਮਝਦਾ ਵੀ ਜੇ ਭਗਤ ਸਿੰਘ ਜਾਂ ਬਾਬਾ ਭੀਮ ਰਾਓ ਅੰਬੇਡਕਰ ਇਸ ਟਾਈਮ ਹੋਣ, ਸਭ ਤੋਂ ਪਹਿਲਾਂ ਇਹਨਾਂ ਦਾ ਜਲੂਸ ਕੱਢਣ, ਸਭ ਤੋਂ ਪਹਿਲਾਂ ਭਗਵੰਤ ਮਾਨ ਜੀ ਨੂੰ ਕਹਿਣ ਵੀ ਵੀ ਆਹ ਕੀ ਗੰਦ ਪਾਇਆ ਤੂੰ। ਨਾ ਤਾਂ ਸੰਵਿਧਾਨ ਦੀ ਇਹਨਾਂ ਨੂੰ ਉਹ ਹੈਗੀ ਹੈਗੀ ਫਿਕਰ ਹੈਗੀ ਹੈ, ਤੇ ਨਾ ਹੀ ਇਹਨਾਂ ਨੂੰ ਦੇਸ਼ ਦੀ ਜਿਹੜੇ ਤੁਹਾਡੀ ਜਿਹੜੀ ਡੈਮੋਕ੍ਰੇਸੀ ਹੈ ਉਹਦੀ ਹੈਗੀ ਹੈ। ਤੁਸੀਂ ਇਹ ਚੋਣਾਂ ਕਰਾਓਗੇ? ਮੈਂ ਸਮਝਦਾ ਮੈਂ ਸਮਝਦਾ ਮਨਿੰਦਰ ਜੀ, ਆਮ ਆਦਮੀ ਪਾਰਟੀ ਦਾ ਪਹਿਲੀ ਵਾਰੀ ਪੰਜਾਬ ਦੇ ਵਿੱਚ ਰਾਜ ਆਇਆ ਫੁੱਲ ਤਰੀਕੇ ਦੇ ਨਾਲ। ਦਿੱਲੀ 'ਚ ਇਹਨਾਂ ਕੋਲੇ ਫੁੱਲ ਰਾਜ ਨਹੀਂ ਹੈਗਾ, ਤੇ ਔਰ ਇੰਨੀ ਗੁੰਡਾਗਰਦੀ ਯਾਰ, ਮਤਲਬ ਮੈਂ ਹੈਰਾਨ ਰਹਿ ਗਿਆ, ਇਹੋ ਜਿਹਾ ਕੁਝ ਤੇ ਮੈਂ ਦੇਖਿਆ ਹੀ ਨਹੀਂ ਸੀ ਕਦੇ।
ਨਹੀਂ, ਇੱਕ ਇੱਕ ਗੱਲ ਹੋਰ ਹੈ, ਮਤਲਬ ਆਪੋਜੀਸ਼ਨ ਦਾ ਕਿਵੇਂ ਰੋਲ ਦੇਖਦੇ ਹੋ ਤੁਸੀਂ? ਲਗਾਤਾਰ ਉਹਨਾਂ ਦੇ ਉਮੀਦਵਾਰਾਂ ਦੇ ਕਾਗਜ਼ ਪਾੜੇ ਜਾ ਰਹੇ, ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਆਪੋਜੀਸ਼ਨ ਲੱਗਦਾ ਹੈ ਕਿ ਜਿਹੜੀ ਰੋਲ ਆਪੋਜੀਸ਼ਨ ਨੂੰ ਅਦਾ ਕਰਨਾ ਚਾਹੀਦਾ ਉਹ ਵੀ ਅਦਾ ਕਰ ਰਹੀ ਹੈ, ਜਿੱਥੇ ਸਰਕਾਰ ਇਹਦੇ ਧੱਕਾ ਸਰਕਾਰ ਦਾ ਧੱਕਾ ਕਰ ਹੀ ਰਹੀ ਹੈ, ਪਰ ਆਪੋਜੀਸ਼ਨ ਉਹ ਧੱਕੇ ਦਾ ਵਿਰੋਧ ਉਸ ਤਰੀਕੇ ਨਾਲ ਕਰ ਰਹੀ ਹੈ?
ਨਹੀਂ ਦੇਖੋ, ਮੈਂ ਇਸ ਗੱਲ ਦੇ ਵਿੱਚ ਬਿਲਕੁਲ ਸਹਿਮਤ ਤੁਹਾਡੀ ਗੱਲ ਦੇ ਨਾਲ ਵੀ ਆਪੋਜੀਸ਼ਨ ਬਿਲਕੁਲ ਆਪਣਾ ਸਹੀ ਤਰੀਕੇ ਨਾਲ ਰੋਲ ਨਹੀਂ ਰੋਲ ਨਹੀਂ ਨਿਭਾ ਰਹੀ। ਕੋਈ ਕਿਸੇ ਉਮੀਦਵਾਰ ਵੱਲ, ਕੋਈ ਕਿਸੇ ਤੁਹਾਡੇ ਲੀਡਰਸ ਤੁਹਾਡੇ ਕੋਈ ਫੇਸਬੁੱਕ ਤੇ ਲਾਈਵ ਹੋ ਜਾਂਦੇ ਆ, ਕੋਈ ਤੁਹਾਡੇ ਥਾਣੇ ਦੇ ਵਿੱਚ ਲਾਈਵ ਹੋ ਜਾਂਦੇ। ਇਸ ਤਰੀਕੇ ਦੇ ਨਾਲ ਆਪੋਜੀਸ਼ਨ ਥੋੜੀ ਇਸ ਤਰੀਕੇ ਦੇ ਨਾਲ ਥੋੜੀ ਲੜਿਆ ਜਾਂਦਾ ਆਪਦੇ ਲੋਕਾਂ ਦੇ ਲਈ। ਤੁਸੀਂ ਉੱਥੇ ਗਰਾਊਂਡ ਤੇ ਪਹੁੰਚੋ, ਤੁਹਾਡੇ ਫਾਰਮ ਨਹੀਂ ਭਰਨ ਦਿੱਤੇ ਜਾ ਰਹੇ, ਉੱਥੇ ਸੜਕਾਂ ਰੋਕੋ, ਧਰਨੇ ਲਾਓ, ਉੱਥੇ ਇਹਨਾਂ ਦਾ ਵਿਰੋਧ ਕਰੋ, ਇਹਨਾਂ ਦੀ ਗੁੰਡਾਗਰਦੀ ਦਾ। ਮੈਂ ਔਰ ਤੁਸੀਂ ਹਾਈ ਕੋਰਟ ਦੇ ਵਿੱਚ ਜਾਓ, ਤੁਸੀਂ ਤੁਹਾਡੇ ਤੁਹਾਡੇ ਸਾਰੇ ਬੰਦੇ, ਤੁਹਾਡੇ ਸਾਰੇ ਵਕੀਲ, ਤੁਸੀਂ ਲੀਗਲ ਸੈੱਲ ਜਿਹੜੇ ਬਣਾਏ ਹੋਏ ਸਾਰੀਆਂ ਪਾਰਟੀਆਂ ਨੇ, ਆਪੋਜੀਸ਼ਨ ਜਿੰਨੀਆਂ ਵੀ ਪਾਰਟੀਆਂ ਹੈਗੀਆਂ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਔਰ ਤੁਹਾਡੇ ਜਿਹੜੇ ਵਕੀਲ ਹੈ ਸਵੇਰੇ ਜਾ ਕੇ ਉੱਥੇ ਪਟੀਸ਼ਨ ਪਾਈ ਹੋਣੀ ਚਾਹੀਦੀ ਸੀਗੀ ਔਰ ਤੁਸੀਂ ਦੱਸਿਆ ਹੋਣਾ ਚਾਹੀਦਾ ਸੀ। ਇੰਨੀਆਂ ਵੀਡੀਓਜ਼ ਨੇ, ਵੀਹ ਵੀਡੀਓਜ਼ ਤੇ ਮੈਂ ਪਾ ਦਿੱਤੀਆਂ ਕਿ ਜਿੱਥੇ ਧੱਕਾ ਹੋ ਰਿਹਾ, ਸ਼ਰੇਆਮ ਲੇਡੀਜ਼ ਨੂੰ ਕੁੱਟਿਆ ਜਾ ਰਿਹਾ ਹੈ ਔਰ ਸ਼ਰੇਆਮ ਬੰਦਿਆਂ ਤੋਂ ਫੜ ਕੇ ਪਾੜਿਆ ਜਾ ਰਿਹਾ, ਔਰ ਸਾਰੇ ਜਿੱਥੇ ਡੀਸੀ, ਜਿੱਥੇ ਰਿਟਰਨਿੰਗ ਆਫੀਸਰ ਬਹਿੰਦਾ, ਸਾਰੀਆਂ ਥਾਵਾਂ ਤੇ ਇੰਨੇ ਕਾਗਜ਼ ਖਿੰਡੇ ਪਏ ਆ ਜਿਹੜੇ ਕਿ ਸੈਂਕੜੇ ਉਮੀਦਵਾਰਾਂ ਦੇ ਕਾਗਜ਼ ਪਾੜੇ ਹੋਏ ਆ।
ਜੀ
ਮਤਲਬ ਕਿਸੇ ਨੂੰ ਇਲੈਕਸ਼ਨ ਲੜਨ ਹੀ ਨਾ ਦਿਓ। ਭਗਵੰਤ ਮਾਨ ਜੀ, ਜੇ ਤੁਸੀਂ ਇਹ ਇਲੈਕਸ਼ਨ ਲੜਨ ਹੀ ਨਹੀਂ ਦੇਣੀ ਸੀ, ਫਿਰ ਤੁਸੀਂ ਇੰਨਾ ਖਰਚਾ ਕਿਉਂ ਕਰਾ ਰਹੇ ਹੋ ਲੋਕਾਂ ਦਾ? ਤੁਸੀਂ ਸਿੱਧਾ ਕਹਿ ਦਿੰਦੇ ਕਿ ਇਹ ਤਾਂ ਜੀ ਅਸੀਂ ਨੋਮੀਨੇਟ ਕਰਨੇ ਆ, ਠੀਕ ਹੈ, ਅਸੀਂ ਮੰਨ ਲੈਂਦੇ।
ਜੀ
ਹੁਣ ਗੁੰਡਾਗਰਦੀ ਤੁਹਾਡੇ ਗੁੰਡਿਆਂ ਨਾਲ ਜਾ ਕੇ ਉੱਥੇ ਉਹਨਾਂ ਕੋਲ ਹਥਿਆਰ ਨੇ, ਤੁਹਾਡੀ ਪੁਲਿਸ ਤੁਹਾਡੇ ਮੋਢਿਆਂ ਤੇ ਖੜੀ ਹੈ, ਕੋਈ ਗੱਲ ਨਹੀਂ ਸੁਣ ਰਿਹਾ। ਰਿਟਰਨਿੰਗ ਆਫੀਸਰ ਤੁਸੀਂ ਮਤਲਬ ਉਸ ਤਰੀਕੇ ਦੇ ਨਾਲ ਆਇਆ ਜਿਨ੍ਹਾਂ 'ਚ ਕੋਈ ਦਮ ਨਹੀਂ ਹੈਗਾ। ਪੀਸੀਐਸ ਅਫਸਰ ਦਾ ਵਿੱਚੋਂ ਰਿਟਰਨਿੰਗ ਆਫੀਸਰ ਲਾਏ ਨਹੀਂ ਬਹੁਤੀਆਂ ਥਾਵਾਂ ਤੇ, ਕਿਤੇ ਕੋਈ ਐਕਸੀਅਨ ਨੂੰ ਰਿਟਰਨਿੰਗ ਆਫੀਸਰ ਬਣਾ ਰੱਖਿਆ, ਕਿਤੇ ਤਹਿਸੀਲਦਾਰ ਨੂੰ ਰਿਟਰਨਿੰਗ ਆਫੀਸਰ ਬਣਾ ਰੱਖਿਆ, ਤਹਿਸੀਲਦਾਰ ਵੀ ਜਿਹੜੇ ਪ੍ਰਮੋਟੀ ਨੇ ਉਹ।
ਜੀ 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 ਜੀ
ਮਤਲਬ ਸ਼ਰੇਆਮ ਪਲੈਨਡ ਤਰੀਕੇ ਦੇ ਨਾਲ ਗੁੰਡਾਗਰਦੀ ਕੀਤੀ। ਪਹਿਲਾਂ ਇਹਨਾਂ ਨੇ ਇਹੀ ਕੰਮ ਪੰਚਾਇਤੀ ਚੋਣਾਂ ਦੇ ਵਿੱਚ ਕੀਤਾ। ਮੈਂ ਸਮਝਦਾ ਕੋਰਟ ਦੀ ਵੀ, Punjab and Haryana high court ਦੀ ਵੀ ਉੱਥੇ ਗਲਤੀ ਸੀਗੀ, ਜਿਹੜੀਆਂ ਚੋਣਾਂ ਰੱਦ ਕੀਤੀਆਂ ਸੀਗੀਆਂ ਉਹਨਾਂ ਨੂੰ ਦੁਬਾਰਾ ਬਹਾਲ ਕਿਉਂ ਕੀਤਾ ਗਿਆ ਜਦੋਂ ਪਤਾ ਸੀਗਾ ਸਾਰੀਆਂ ਵੀਡੀਓ ਸਾਹਮਣੇ ਸੀ, ਸਾਰਾ ਧੱਕਾ ਸਾਹਮਣੇ ਸੀਗਾ। ਜੇ Punjab and Haryana high court ਨੇ ਪੰਚਾਇਤੀ ਚੋਣਾਂ ਦਾ ਧੱਕਾ ਦੁਬਾਰਾ ਬਹਾਲ ਕੀਤਾ, ਦੁਬਾਰਾ ਇਹਨਾਂ ਨੂੰ ਅਲਾਉ ਕੀਤਾ, ਤਾਂ ਕਰਕੇ ਇਹਨਾਂ ਦਾ ਦਮ ਪਿਆ ਜਿਹੜਾ ਇਹ ਇਹ ਗੁੰਡਾਗਰਦੀ ਕਰਨ ਦਾ।
ਜੀ
ਔਰ ਸੁਪਰੀਮ ਕੋਰਟ ਨੇ ਇੱਕ ਬੜੀ ਵਧੀਆ ਟਿੱਪਣੀ ਕੀਤੀ ਹੈ ਕਿ ਤਿੰਨ ਹਜ਼ਾਰ ਪੰਚਾਇਤਾਂ ਅਨਅਪੋਜ਼ਡ ਸਰਬਸੰਮਤੀ ਕਹਿੰਦੇ ਆ ਵੀ ਜਿੱਤੀਆਂ, ਇਹ ਕੋਈ ਲੋਕਤੰਤਰ ਨਹੀਂ ਹੈਗਾ।
ਜੀ
ਸਾਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਵੀ ਸਰਬਸੰਮਤੀ ਇਸ ਤਰੀਕੇ ਦੇ ਨਾਲ ਹੋ ਸਕਦੀ ਹੈ ਕਿ ਨਹੀਂ, ਧੱਕੇ ਨਾਲ ਤੁਸੀਂ ਸਰਬਸੰਮਤੀਆਂ ਕਰਾਈ ਜਾਂਦੇ ਹੋ।
ਜੀ
ਔਰ ਬਾਘਾ ਪੁਰਾਣਾ ਤੁਸੀਂ ਦੇਖੋ, ਬਾਘੇ ਪੁਰਾਣੇ ਦੇ ਵਿੱਚ ਸ਼ਰੇਆਮ ਅਮਲੀ ਬਿਠਾਏ ਹੋਏ ਲਿਆ ਕੇ, ਨਸ਼ੇ ਨਸ਼ੇੜੀ ਬੰਦੇ, ਸਾਫ਼ ਪਤਾ ਲੱਗਦਾ ਵੀ ਗੋਲੀਆਂ ਕੈਪਸੂਲ ਖਾਦੇ ਹੋਏ ਆ ਅੰਦਰ।
ਜੀ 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 ਜੀ
ਉਹ ਬੈਠੇ ਕਿੱਥੇ ਆ? ਉਹ ਵੀਡੀਓ ਦਫ਼ਤਰ ਦੇ ਅੰਦਰ, ਜਿੱਥੇ ਬਾਹਰੋਂ ਇਕੱਲੇ ਕੈਂਡੀਡੇਟ ਨੂੰ ਮਸਾਂ ਵੜਨ ਦਿੱਤਾ ਜਾਂਦਾ, ਅੰਦਰ ਵੀਹ ਬੰਦੇ ਬੈਠੇ ਕੰਧ ਟੱਪ ਕੇ।
ਜੀ
ਔਰ ਜਿਹੜਾ ਬੰਦਾ ਆਉਂਦਾ ਉਹਨੂੰ ਕੁੱਟਦੇ ਆ, ਥੱਪੜੇ ਮਾਰਦੇ ਆ, ਉਹਦੇ ਕਾਗਜ਼ ਪਾੜ ਦਿੰਦੇ ਆ ਤੇ ਮੁੜ ਕੇ ਉੱਥੇ ਕਹਿ ਦਿੰਦੇ ਆ ਜੀ ਅਸੀਂ ਜਿੱਤ ਗਏ, ਅਨਪੋਜ਼ਡ ਜਿੱਤ ਗਏ, ਅਸੀਂ ਸਰਬਸੰਮਤੀ ਨਾਲ ਜਿੱਤ ਗਏ।
ਜੀ ਜੀ
ਮਤਲਬ ਇਹ ਤਾਂ ਸ਼ਰੇਆਮ ਘਾਣ ਹੈ। ਮੈਂ ਸਮਝਦਾ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ 'ਚ ਦਮ ਹੋਣਾ ਚਾਹੀਦਾ ਔਰ ਇਹਨਾਂ ਨੂੰ ਚਾਹੀਦਾ ਵੀ ਅਸੀਂ ਉੱਥੇ ਯਾਰ ਤੁਹਾਡੇ ਕੋਲ ਇੰਨੇ ਇੰਨੇ ਬੰਦੇ ਆ, ਤੁਹਾਡੇ ਕੋਲ ਇੰਨੇ ਇੰਨੇ ਤੁਹਾਡੇ ਕੋਲ ਕੈਡਰ ਨੇ, ਤੁਸੀਂ ਉੱਥੇ ਗਾਹ ਪਾ ਦਿਓ ਜਿੱਥੇ ਧੱਕਾ ਹੁੰਦਾ, ਤੁਸੀਂ ਉੱਥੇ ਸਾਰਾ ਬੰਦ ਕਰ ਦਿਓ।
ਜੀ
ਕੀ ਹਿੰਮਤ ਹੈ ਇਹਨਾਂ ਦੀ ਪੁਲਿਸ ਅਫਸਰਾਂ ਦੀ ਜਾਂ ਕੋਈ ਜਿਹੜੇ ਤੁਹਾਡੇ ਰਿਟਰਨਿੰਗ ਆਫੀਸਰ ਨੇ ਜਾਂ ਕੋਈ ਤੁਹਾਡੇ ਡੀਸੀ ਬੈਠੇ ਨੇ ਉੱਥੇ, ਤੁਸੀਂ ਉੱਥੇ ਬੰਦ ਕਰ ਦਿਓ, ਜਾਮ ਕਰ ਦਿਓ ਸ਼ਹਿਰ ਸਾਰਾ ਉੱਥੇ।
ਬਿਲਕੁਲ।
ਤੁਸੀਂ ਹਾਈ ਕੋਰਟ ਦੇ ਵਿੱਚ ਜਾਓ, ਇਹਨਾਂ ਤੋਂ ਚੰਗੀ ਤਰ੍ਹਾਂ ਮਤਲਬ ਲੜੋ ਨਾ, ਮਤਲਬ ਤੁਸੀਂ ਆਪੋਜੀਸ਼ਨ ਦੇ ਵਿੱਚੋਂ ਫਿਰ ਕੀ ਹੋ ਗਿਆ?
ਹੂੰ ਜੀ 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 ਜੀ
ਮਤਲਬ ਦੇਖੋ ਲੜਾਈ ਆਪੋਜੀਸ਼ਨ ਦੀ ਫੇਰ ਹੀ ਹੈ ਡੈਮੋਕ੍ਰੇਸੀ ਵੀ, ਜੇ ਤੁਸੀਂ ਟੋਸ ਤੇ ਰੱਖੋਗੇ ਜਿਹੜੀ ਸੱਤਾ ਤੇ ਉਹਨੂੰ ਉਹਨੂੰ ਪੱਬਾਂ ਭਾਰ ਪੱਬਾਂ ਤੇ ਰੱਖੋਗੇ। ਜੇ ਇਦਾਂ ਹੀ ਛੱਡ ਦਿੱਤਾ ਤੇ ਇਹਨਾਂ ਨੂੰ ਮੂੰਹ ਪੈ ਗਿਆ।
ਜੀ ਜੀ ਜੀ
ਹੁਣ ਦੇਖੋ ਪਹਿਲਾਂ ਪਿਛਲੀ ਚੋਣ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਧੱਕਾ ਕੀਤਾ, ਹੁਣ ਹੁਣ ਫੇਰ ਧੱਕਾ ਕੀਤਾ, ਯਾਰ ਲੋਕਾਂ ਨੂੰ ਕੁੱਟਿਆ ਗਿਆ।
ਜੀ
ਮਤਲਬ ਇੱਕ ਬੰਦਾ ਕਹਿੰਦਾ ਵੀ ਮੈਂ ਤਿੰਨ ਵਾਰ ਫਾਰਮ ਜਮ੍ਹਾਂ ਕਰਾਉਣ ਗਿਆ, ਮੇਰੇ ਤਿੰਨੇ ਵਾਰ ਪਾੜ ਤੇ ਮੈਨੂੰ ਕੁੱਟਿਆ, ਮੇਰੇ ਕੜੇ ਮਾਰੇ ਛਾਤੀ ਦੇ ਵਿੱਚ, ਉਹ ਵੀ ਉਸ ਥਾਂ ਤੇ ਜਿੱਥੇ ਡੀਸੀ ਬਹਿੰਦਾ, ਜਿੱਥੇ ਰਿਟਰਨਿੰਗ ਆਫੀਸਰ ਬਹਿੰਦਾ।
ਜੀ ਬਿਲਕੁਲ ਜੀ।
ਹਾਂਜੀ, ਮਤਲਬ ਬਹੁਤ ਗਲਤ ਹੈ, ਪੰਜਾਬ ਦੇ ਵਿੱਚ ਕਦੇ ਨਹੀਂ ਹੋਇਆ ਸੀ।
ਜੀ ਜੀ ਜੀ
ਮੈਂ ਸਮਝਦਾ ਵੀ ਇਹ ਲੋਕਤੰਤਰ ਦਾ ਘਾਣ ਕਰਦੇ ਪਏ ਆ। ਜੇ ਇਸ ਤਰੀਕੇ ਨਾਲ ਹੁੰਦਾ ਗਿਆ ਤੇ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਮੁੜ ਕੇ।
ਜੀ ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ ਸਮਾਂ ਦੇਣ ਲਈ ਜੀ।
Thank you ਜੀ, thank you.